ਪਾ ਕੇ ਕਜਲੇ ਦੀ ਧਾਰੀ, ਨੈਣ ਕਰ ਲੈ ਕਟਾਰੀ, ਅੱਜ ਹਾਣੀਆਂ ਗਲੀ 'ਚ ਗੇੜਾ ਮਾਰ ਵੇ। ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ, ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।
ਨੀ ਤੂੰ ਬੁੱਲੀਆਂ ਚ ਹੱਸ ਮੈਨੂੰ ਕਰ ਲਿਆ ਵਸ, ਨੀ ਤੂੰ ਬੁੱਲੀਆਂ ਚ ਹੱਸ ਮੈਨੂੰ ਕਰ ਲਿਆ ਵਸ। ਨਾ ਮੈਂ ਡਰਦਾ ਗਲੀ ਦੇ ਵਿੱਚੋਂ ਲੰਘਦਾ, ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ, ਨੀ ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ।
ਲੋੜਾ ਮਾਰਿਆ ਜਵਾਨੀ ਕਿਹੜੀ ਰੁੱਤੇ,
ਹਾਏ ਨੀ ਜਦੋਂ ਚੜਿਆ ਸਿਆਲ,
ਨੀਂਦ ਸੁੱਖ ਦੀ ਕਦੇ ਨਾ ਚੰਨਾ ਸੁੱਤੇ।
ਹਾਏ ਨੀ ਇਹੋ ਮਿੱਤਰਾਂ ਦਾ ਹਾਲ,
ਨੀਂਦ ਸੁੱਖ ਦੀ ਕਦੇ ਨਾ ਚੰਨਾ ਸੁੱਤੇ।
ਹਾਏ ਨੀ ਇਹੋ ਮਿੱਤਰਾਂ ਦਾ ਹਾਲ।
ਬੁੱਝੀ ਰਹਿੰਦੀ ਨਾ ਜਵਾਨੀ ਜਿਵੇਂ ਚੰਦ ਅਸਮਾਨੀ, ਰੂਪ ਵਦੋ ਵਦੀ ਹੋ ਗਿਆ ਸ਼ਿੰਗਾਰ ਵੇ। ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ, ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।
ਤੇਰੇ ਰੂਪ ਨੇ ਚੜਾਇਆ ਰੰਗ ਮੈਨੂੰ,
ਹਾਏ ਵੇ ਤਾਈਓ ਤੈਨੂੰ ਮੈਂ ਪਿਆਰੀ,
ਚੋਰੀ ਜੱਗ ਤੋਂ ਬੁਲਾਉਣਾ ਪੈਂਦਾ ਤੈਨੂੰ,
ਚੰਨਾ ਵੇ ਅਜੇ ਹੋਈ ਜੂ ਕੁਆਰੀ।
ਚੋਰੀ ਜੱਗ ਤੋਂ ਬੁਲਾਉਣਾ ਪੈਂਦਾ ਤੈਨੂੰ।
ਚੰਨਾ ਵੇ ਅਜੇ ਹੋਈ ਜੂ ਕੁਆਰੀ।
ਦੇਖਾਂ ਵਾਲੀਆਂ ਦੇ ਵੱਲ ਤਾਂ ਕਲੇਜੇ ਪੈਣ ਸੱਲ, ਜਾਨ ਕੱਢਦਾ ਖੜਾਕ ਤੇਰੀ ਵੰਗ ਦਾ, ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ, ਨੀ ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ।
ਜਦੋਂ ਆਥਣੇ ਦੁਪਹਿਰ ਵਾਂਗੂ ਨਿਖਰਾਂ,
ਹਾਏ ਨੀ ਸਾਤੋਂ ਜਾਵੇ ਨਾ ਸਹਾਰੀ,
ਮੱਲ ਬੈਨੀਆਂ ਚੁਬਾਰੇ ਦੀਆਂ ਸਿਖਰਾਂ।
ਹਾੜਾ ਨੀ ਕਿਤੇ ਮਿਲ ਇੱਕ ਵਾਰੀ,
ਮੱਲ ਬੈਨੀਆਂ ਚੁਬਾਰੇ ਦੀਆਂ ਸਿਖਰਾਂ।
ਹਾੜਾ ਨੀ ਕਿਤੇ ਮਿਲ ਇੱਕ ਵਾਰੀ।
ਚਿੱਟੇ ਤਾਰਿਆਂ ਦੀ ਛਾਵੇਂ ਕਿਤੇ ਕੱਲੀ ਨੂੰ ਬੁਲਾਵੇਂ, ਸਿਰੋਂ ਲੱਥ ਜਾਵੇ ਗੱਡੇ ਜਿੰਨਾ ਭਾਰ ਵੇ। ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ, ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।
ਹੱਥ ਕਦੇ ਨਾ ਕਲੇਜੇ ਉੱਤੇ ਧਰਿਆ,
ਹਾਏ ਵੇ ਕਿੰਨਾ ਆਉਂਦਾ ਏ ਪਿਆਰ,
ਕਦੇ ਹੱਸ ਕੇ ਹੰਗਾਰਾ ਵੀ ਨੀ ਭਰਿਆ,
ਚੰਨਾ ਵੇ ਤੈਨੂੰ ਕਾਹਦੀ ਇਨਕਾਰ।
ਕਦੇ ਹੱਸ ਕੇ ਹੰਗਾਰਾ ਵੀ ਨੀ ਭਰਿਆ।
ਚੰਨਾ ਵੇ ਤੈਨੂੰ ਕਾਹਦੀ ਇਨਕਾਰ।
ਰਹੂ ਬਣ ਕੇ ਦੀਦਾਰ ਤੇਰੇ ਗਲ ਦਾ ਨੀ ਹਾਰ, ਜਦੋਂ ਪੈ ਗਿਆ ਸਵਾਦ ਕੂਲੇ ਅੰਗ ਦਾ, ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ, ਨੀ ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ,
ਪਾ ਕੇ ਕਜਲੇ ਦੀ ਧਾਰੀ, ਨੈਣ ਕਰ ਲੈ ਕਟਾਰੀ, ਅੱਜ ਹਾਣੀਆਂ ਗਲੀ 'ਚ ਗੇੜਾ ਮਾਰ ਵੇ। ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ, ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।
ਨੀ ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ,
ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ,
ਨੀ ਮਾਰ ਲੈਂਦਾ ਲਿਸ਼ਕਾਰਾ ਗੋਰੇ ਰੰਗ ਦਾ।
ਵੇ ਮੈਂ ਸੱਚੀ ਮੁੱਚੀ ਹੋ ਗਈ ਮੁਟਿਆਰ ਵੇ।